ਭੁਜੰਗ ਪ੍ਰਿਆਤ ਛੰਦ। ਭੁਜੰਗ ਨਹੀਂ ਕਹਿਣਾ, ਜੱਜੇ ਤੇ ਪੀਆ ਜੰਗ ਕਹਿਣਾ। ਭੁਜੰਗ ਪ੍ਰਿਆਤ ਛੰਦ। ਅਗਾਧੇ ਅਬਾਧੇ ਅਨੰਦੀ ਸਰੂਪੇ ਨਮੋ ਸਰਬ ਮਾਨੇ ਸਮਸਤੀ ਨਿਧਾਨੇ। ਨੰਨੇ ਨੂੰ ਸਿਹਾਰੀ ਆ, ਨਿਧਾਨੇ, ਨੰਨੇ ਸਿਹਾਰੀ ਨੇ, ਨਿਧਾਨੇ। ਨਮਸਤਵੰ ਨਿਰਨਾਥੇ। ਨਮਸਤਵੰ ਨਹੀਂ ਕਹਿਣਾ, ਤਵੰ, ਐੜੇ ਦੀ ਆਵਾਜ਼ ਕੱਢਣੀ ਆ ਤਾਂ ਵੀ ਅੱਧਾ ਵਾਵਾ ਬੋਲ ਹੋਣਾ। ਨਮਸਤਵੰ ਨਿਰਨਾਥੇ। ਨਮਸਤਵੰ ਪਰਮਾਥੇ। ਨਮਸਤਵੰ ਅਗੰਜੇ। ਨਮਸਤਵੰ ਅਭੰਜੇ। ਨਮਸਤਵੰ ਅਕਾਲੇ। ਨਮਸਤਵੰ ਅਪਾਲੇ। ਨਮੋ ਸਰਬ ਦੇਸੇ। ਨਮੋ ਸਰਬ ਭੇਸੇ। ਨਮੋ ਰਾਜ ਰਾਜੇ। ਨਮੋ ਸਾਜ ਸਾਜੇ। ਨਮੋ ਸਾਹ ਸਾਹੇ। ਸਾਹ ਹਾਹਾ ਮੁਕਤਾ ਸਾਹ ਸਾਹ ਸਾਹੇ। ਨਮੋ ਮਾਹ ਮਾਹੇ। ਨਮੋ ਗੀਤ ਗੀਤੇ। ਨਮੋ ਗੀਤ ਗੀਤੇ। ਨਮੋ ਪ੍ਰੀਤ ਪ੍ਰੀਤੇ। ਨਮੋ ਰੋਖ ਰੋਖੇ। ਨਮੋ ਰੋਖ ਰੋਖੇ। ਨਮੋ ਸੋਖ ਸੋਖੇ। ਨਮੋ ਸਰਬ ਰੋਗੇ। ਨਮੋ ਸਰਬ ਭੋਗੇ। ਨਮੋ ਸਰਬ ਜੀਤੰ। ਨਮੋ ਸਰਬ ਭੀਤੰ। ਨਮੋ ਸਰਬ ਗਿਆਨੰ। ਨਮੋ ਪਰਮਤਾਨੰ। ਨਮੋ ਸਰਬ ਮੰਤਰੰ। ਨਮੋ ਸਰਬ ਜੰਤਰੰ। ਨਮੋ ਸਰਬ ਦ੍ਰਿਸੰ। ਰਾਰੇ ਨੂੰ ਸਿਹਾਰੀ ਲਾਉਣੀ, ਦ੍ਰਿਸੰ ਦ੍ਰਿਸੰ। ਨਮੋ ਸਰਬ ਕ੍ਰਿਸੰ। ਨਮੋ ਸਰਬ ਰੰਗੇ। ਤ੍ਰਿਭੰਗੀ ਅਨੰਗੇ। ਨਮੋ ਜੀਵ ਜੀਵੰ। ਨਮੋ ਬੀਜ ਬੀਜੇ। ਅਖਿਜੇ ਅਭਿਜੇ। ਸਮਸਤੰ ਪ੍ਰਸਿੱਜੇ। ਕਿਰਪਾਲੰ ਸਰੂਪੇ। ਕੁਕਰਮੰ ਪ੍ਰਣਾਸੀ। ਸਦਾ ਸਰਬਦਾ।
ਦਾ ਸ਼ਬਦ ਵੱਖਰਾ ਕਰਕੇ ਬੋਲਣਾ। ਸਦਾ ਸਰਬ ਦਾ ਰਿੱਧ ਸਿੱਧੰ ਨਿਵਾਸੀ।
ਸਦਾ ਸਰਬ ਦਾ ਰਿੱਧ ਸਿੱਧੰ ਨਿਵਾਸੀ।
ਨੰਨੇ ਨੂੰ ਸਿਹਾਰੀ ਆ ਨਿਵਾਸੀ, ਨੰਨੇ ਸਿਹਾਰੀ ਨੇ ਨਿਵਾਸੀ।
ਨਿਵਾਸੀ। ਨਿਵਾਸੀ।
ਚਰਪਟ ਛੰਦ
ਚਰਪਟ ਛੰਦ ਤੋਇ ਪ੍ਰਸਾਦ।
ਤੋਇ ਪ੍ਰਸਾਦ। ਅੰਮ੍ਰਿਤ ਕਰਮੇ, ਜ਼ੋਰ ਨਾਲ ਬੋਲਣਾ, ਅੰਮ੍ਰਿਤ ਕਹਿਣਾ, ਅੰਮ੍ਰਿਤ।
ਅੰਮ੍ਰਿਤ ਕਰਮੇ।
ਮੰਮੇ ਦੀ ਸਿਹਾਰੀ ਜਿਹੜੀ ਰਾਰੇ ਨੂੰ ਲੱਗਣੀ ਆ, ਅੰਮ੍ਰਿਤ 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 ਕਰਮੇ ਅੰਮ੍ਰਿਤ ਧਰਮੇ। ਇੱਥੇ ਬੱਬਾ ਸ਼ਬਦ ਆ, ਅੰਮ੍ਰਿਤ ਧਰਮੇ। ਅਖਲ ਜੋਗੇ ਅਚਲ ਭੋਗੇ ਅਚਲ ਰਾਜੇ ਅਟਲ ਸਾਜੇ। ਅਖਲ ਧਰਮੰ ਅਲਖ ਕਰਮੰ ਸਰਬੰ ਦਾਤਾ ਸਰਬੰ ਗਿਆਤਾ। ਗੱਗੇ ਨੂੰ ਸਿਹਾਰੀ ਆ, ਗਿਆਤਾ। ਸਰਬੰ ਭਾਨੇ ਸਰਬੰ ਮਾਨੇ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਭੁਗਤਾ ਸਰਬੰ ਜੁਗਤਾ ਸਰਬੰ ਦੇਵੰ ਸਰਬੰ ਭੇਵੰ ਸਰਬੰ ਕਾਲੇ ਸਰਬੰ ਪਾਲੇ। ਰੂਆਲ ਛੰਦ। ਰਾਰੇ ਨੂੰ ਦਲੈਂਕੜਿਆ, ਰਾਰੇ ਦਲੈਂਕੜੇ ਰੂ ਰੂ ਕਰਕੇ ਉਚਾਰਨਾ। ਰੂਆਲ ਛੰਦ ਤੋਇ ਪ੍ਰਸਾਦ। ਆਦਿ ਰੂਪ ਅਨਾਦਿ ਮੂਰਤ ਅਜੋਨ ਪੁਰਖ ਅਪਾਰ। ਸਰਬਮਾਨ ਤ੍ਰਿਮਾਨ ਦੇਵ ਅਭੇਵ ਆਦਿ ਉਦਾਰ। ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁਨ ਕਾਲ। ਜਤਰ ਤਤਰ ਬੇਰਾਜਹੀ। ਬੱਬੇ ਨੂੰ ਸਿਹਾਰੀ ਆ, ਬੇਰਾਜਹੀ। ਅਵਧੂਤ ਰੂਪ ਰਿਸਾਲ। ਧੱਦਾ ਹਿੰਦੀ ਦੇ ਧੱਦਿਆਂ ਨੂੰ ਭਾਰਾ ਕਰਕੇ ਬੋਲਣਾ, ਅਵਧੂਤ ਅਵਧੂਤ ਰੂਪ ਰਿਸਾਲ। ਰਾਰੇ ਨੂੰ ਸਿਹਾਰੀ ਆ, ਰਿਸਾਲ। ਨਾਮ ਠਾਮ ਨਾ ਜਾਤ ਜਾ ਕਰ। ਜਾ ਸ਼ਬਦ ਵੱਖਰਾ, ਕਰ ਸ਼ਬਦ ਵੱਖਰਾ। ਨਾਮ ਠਾਮ ਨਾ ਜਾਤ ਜਾ ਕਰ। ਰੂਪ ਰੰਗ ਨਾ ਰੇਖ
ਰੂਪ ਰੰਗ ਨਾ ਰੇਖ।
ਆਦਿ ਪੁਰਖ
ਆਦਿ ਪੁਰਖ
ਉਦਾਰ ਮੂਰਤ
ਉਦਾਰ ਮੂਰਤ।
ਅਜੂਨ ਆਦਿ ਅਸੇਖ।
ਅਜੂਨ ਆਦਿ ਅਸੇਖ।
ਦੇਸ ਔਰ
ਦੇਸ ਔਰ
ਨਾ ਭੇਸ ਜਾ ਕਰ।
ਨਾ ਭੇਸ ਜਾ ਕਰ।
ਜਾ ਸ਼ਬਦ ਵੱਖਰਾ ਕਰ ਵੱਖਰਾ। ਨਾ ਭੇਸ ਜਾ ਕਰ।
ਨਾ ਭੇਸ ਜਾ ਕਰ।
ਰੂਪ ਰੇਖ
ਰੂਪ ਰੇਖ।
ਨਾ ਰਾਗ।
ਨਾ ਰਾਗ।
ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ।
ਜਤਰ ਤਤਰ। ਦਿਸਾ ਵਿਸਾ। ਹੋਏ ਫੈਲਿਓ ਅਨੁਰਾਗ।
ਨੰਨੇ ਨੂੰ ਔਂਕੜਾ ਅਨੁਰਾਗ।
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 ਨਾਮ ਕਾਮ ਬੇਹੀਨ ਪੇਖਤ।
ਨਾਮ ਕਾਮ। ਬਹੀਨ ਪੇਖਤ।
ਧਾਮ ਹੂੰ ਨਹਿ ਜਾਹੇ।
ਧਾਮ ਹੂੰ ਨਹਿ ਜਾਹੇ।
ਨਹਿ ਨਹਿ ਨਹੀਂ ਕਹਿਣਾ, ਨਹਿ। ਹਾਹੇ ਸਿਹਾਰੀ ਹੇ, ਹੇ ਦੀ ਆਵਾਜ਼ ਬੋਲਣੀ ਆ। ਨਹਿ ਜਾਹੇ।
ਜਾਹੇ।
ਸਰਬਮਾਨ ਸਰਬੱਤਰ ਮਾਨ ਸਦੈਵ ਮਾਨਤ ਤਾਹੇ।
ਸਰਬਮਾਨ। ਸਰਬੱਤਰ ਮਾਨ। ਸਦੈਵ ਮਾਨਤ ਤਾਹੇ।
ਦੋ ਤੱਤੇ ਇਕੱਠੇ ਹੋ ਗਏ, ਕਲੀਅਰ ਕਰਕੇ ਸ਼ਬਦ ਬੋਲਣੇ ਆ। ਮਾਨਤ ਤਾਹੇ।
ਮਾਨਤ ਤਾਹੇ।
ਏਕ ਮੂਰਤ
ਏਕ ਮੂਰਤ।
ਅਨੇਕ ਦਰਸ਼ਨ।
ਅਨੇਕ ਦਰਸ਼ਨ।
ਕੀਨ ਰੂਪ ਅਨੇਕ।
ਕੀਨ ਰੂਪ ਅਨੇਕ।
ਖੇਲ ਖੇਲ ਅਖੇਲ ਖੇਲਨ।
ਖੇਲ ਖੇਲ। ਅਖੇਲ ਖੇਲਨ।
ਅੰਤ ਕੋ ਫਿਰ ਏਕ।
ਅੰਤ ਕੋ ਫਿਰ ਏਕ।
ਦੇਵ ਭੇਵ ਨਾ ਜਾਣਹੀ।
ਦੇਵ ਭੇਵ ਨਾ ਜਾਣਹੀ।
ਜਿਹ ਵੇਦ ਔਰ ਕਤੇਬ।
ਜਿਹ ਵੇਦ ਔਰ ਕਤੇਬ।
ਜਿਹ ਹਾਹਾ ਮੁਕਤਾ ਜਿਹ ਜਿਹ ਵੇਦ ਔਰ ਕਤੇਬ।
ਜਿਹ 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 ਵੇਦ ਔਰ ਕਤੇਬ।
ਰੂਪ ਰੰਗ
ਰੂਪ ਰੰਗ।
ਨਾ ਜਾਤ ਪਾਤ।
ਨਾ ਜਾਤ ਪਾਤ।
ਸੋ ਜਾਣਈ ਕਿਹ ਜੇਬ।
ਸੋ ਜਾਣਈ ਕਹਿ ਜੇਬ।
ਛੋਟੀ ਜੀ ਆਵਾਜ਼ ਬੋਲਣੀ ਆ। ਸੱਸੇ ਨੂੰ ਔਂਕੜਾ, ਸੱਸੇ ਔਂਕੜ ਸੋ, ਇੰਨਾ ਕੀ ਬੋਲਣਾ? ਸੋ ਜਾਣਈ।
ਸੋ ਜਾਣਈ।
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 ਕਿਹ ਜੇਬ।
ਕਹਿ ਜੇਬ।
ਤਾਤ ਮਾਤ
ਤਾਤ ਮਾਤ।
ਨਾ ਜਾਤ ਜਾ ਕਰ।
ਨਾ ਜਾਤ ਜਾ ਕਰ।
ਜਾ ਸ਼ਬਦ ਵੱਖਰਾ ਕਰ ਵੱਖਰਾ। ਜਾ ਕਰ।
ਜਾ ਕਰ।
ਜਨਮ ਮਰਨ ਬੇਹੀਨ।
ਜਨਮ ਮਰਨ ਬਹੀਨ।
ਬੱਬੇ ਨੂੰ ਸਿਹਾਰੀ ਆ, ਬੱਬੇ ਸਿਹਾਰੀ ਬੇ, ਬੇਹੀਨ।
ਬੇਹੀਨ।
ਚੱਕਰ ਬੱਕਰ ਫਿਰੈ ਚਤਰ ਚੱਕ।
ਚੱਕਰ ਬੱਕਰ। ਫਿਰੇ ਚਤਰ ਚੱਕ।
ਮਾਨਈ ਪੁਰ ਤੀਨ।
ਮਾਨਈ ਪੁਰ ਤੀਨ।
ਮਾਨਈ ਮਾਨਈ ਪੁਰ ਤੀਨ।
ਮਾਨਈ। ਮਾਨਈ। ਪੁਰ ਤੀਨ।
ਲੋਕ ਚੌਦਹ ਕੇ ਬਿਖੈ।
ਲੋਕ ਚੌਦਹ ਕੇ ਬਿਖੈ।
ਜਗ ਜਾਪ ਹੀ ਜਿਹ ਜਾਪ।
ਜਗ ਜਾਪ ਹੀ ਜਿਹ ਜਾਪ।
ਜਿਹ ਜਿਹ ਜਾਪ।
ਜਿਹ ਜਿਹ ਜਾਪ।
ਆਦਿ ਦੇਵ ਅਨਾਦਿ ਮੂਰਤ।
ਆਦਿ ਦੇਵ। ਅਨਾਦਿ ਮੂਰਤ।
ਥਾਪਿਓ ਸਭੈ ਜਿਹ ਥਾਪ।
ਥਾਪਿਓ ਸਭੈ ਜਿਹ ਥਾਪ।
ਪਰਮ ਰੂਪ।
ਪਰਮ ਰੂਪ।
ਪੁਨੀਤ ਮੂਰਤ।
ਪੁਨੀਤ ਮੂਰਤ।
ਪੱਪੇ ਨੂੰ ਕੜਾ, ਪੱਪੇ ਅੰਕੜ ਪੋ, ਪੁਨੀਤ।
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 ਮੂਰਤ।
ਮੂਰਤ।
ਪੂਰਨ ਪੁਰਖ ਅਪਾਰ।
ਪੂਰਨ ਪੁਰਖ ਅਪਾਰ।
ਸਰਬ ਵਿਸਵ ਰਚਿਓ।
ਸਰਬ ਵਿਸਵ ਰਚਿਓ।
ਬੱਬੇ ਨੂੰ ਸਿਹਾਰੀ, ਸੱਸੇ ਨੂੰ ਔਂਕੜ ਤੇ ਅੱਧਾ ਐੜਾ, ਇਹ ਤਿੰਨ ਅੱਖਰ ਬੋਲਣੇ। ਵਿਸਵ ਵਿਸਵ ਸਰਬ ਵਿਸਵ ਰਚਿਓ।
ਸਰਬ ਵਿਸਵ ਰਚਿਓ।
ਸਵਯੰ ਭਵ।
ਸਵਯੰ ਭਵ।
ਸੱਸੇ ਨੂੰ ਔਂਕੜ, ਈੜੀ ਨੂੰ ਸਿਹਾਰੀ ਤੇ ਐੜੇ ਟਿੱਪੀ, ਯਈਏ ਤੋਂ ਈੜੀ ਨੂੰ ਸਿਹਾਰੀ ਤੇ ਐੜੇ ਨੂੰ ਟਿੱਪੀ ਬੋਲਣਾ। ਸੰਸਕ੍ਰਿਤ ਦਾ ਸ਼ਬਦ ਆ। ਸੰਸਕ੍ਰਿਤ ਜਦੋਂ ਪੜ੍ਹੋਗੇ ਉਹਦੇ 'ਚ ਇਹ ਸ਼ਬਦ ਆਉਂਦੇ ਆ। ਸਵਯੰ ਭਵ।
ਸਵਯੰ ਭਵ।
ਸਵਯੰ ਭਵ।
ਸਵਯੰ ਭਵ।
ਸਵਯੰ ਭਵ।
ਸਵਯੰ ਭਵ।
ਗੜਨ ਭੰਜਨ ਹਾਰ।
ਗੜਨ ਭੰਜਨ ਹਾਰ।
ਗੜਨ ਸ਼ਬਦ ਭਾਰਾ ਕਰਕੇ ਬੋਲਣਾ, ਗੜਨ ਭੰਜਨ ਹਾਰ।
ਗੜਨ ਭੰਜਨ ਹਾਰ।
ਕਾਲਹੀਨ।
ਕਾਲਹੀਨ।
ਕਲਾ ਸੰਜੁਗਤ।
ਕਲਾ ਸੰਜੁਗਤ।
ਜ਼ੋਰ ਲਾ ਕੇ ਸ਼ਬਦ ਬੋਲਣਾ, ਸੱਸੇ ਤੇ ਟਿੱਪੀ ਆ, ਸੰਜੁਗਤ।
ਸੰਜੁਗਤ।
ਅਕਾਲ ਪੁਰਖ ਆਦੇਸ।
ਅਕਾਲ ਪੁਰਖ ਆਦੇਸ।
ਧਰਮ ਧਾਮ।
ਧਰਮ ਧਾਮ।
ਸੋ ਭਰਮ ਰਹਤ।
ਸੋ ਭਰਮ ਰਹਿਤ।
ਰਹਿਤ ਨਹੀਂ ਕਹਿਣਾ, ਰਹਤ।
ਰਹਿਤ।
ਰਹਿਤ ਕਵਾਂਗੇ ਤੇ ਰਾਰੇ ਨੂੰ ਦਲਾਈਆਂ ਲੱਗਦੀਆਂ। ਰਹਿਤ ਨਹੀਂ ਕਹਿਣਾ, ਰਹਤ। ਤਿੰਨੇ ਅੱਖਰ ਮੁਕਤੇ ਆ, ਰਹਤ। ਸੋ ਭਰਮ ਰਹਤ।
ਸੋ ਭਰਮ ਰਹਿਤ।
ਅਭੂਤ ਅਲਖ ਅਭੇਸ।
ਅਭੂਤ ਅਲਖ ਅਭੇਸ।
ਅੰਗ ਰਾਗ।
ਅੰਗ ਰਾਗ।
ਨਾ ਰੰਗ ਜਾ ਕਹੇ।
ਨਾ ਰੰਗ ਜਾ ਕਹੇ।
ਜਾ ਸ਼ਬਦ ਵੱਖਰਾ, ਕਹੇ ਵੱਖਰਾ। ਕਹੇ ਕਹਿਣਾ, ਕਹੇ ਹਾਹੇ ਨੂੰ ਸਿਹਾਰੀ ਆ। ਨਾ ਰੰਗ ਜਾ ਕਹੇ।
ਨਾ ਰੰਗ ਜਾ ਕਹੇ।
ਜਾਤ ਪਾਤ ਨਾ ਨਾਮ।
ਜਾਤ ਪਾਤ ਨਾ ਨਾਮ।
ਗਰਭ ਗੰਜਨ।
ਗਰਭ ਗੰਜਨ।
ਬੱਬਾ ਅੱਖਰ ਬੋਲਣਾ, ਗਰਭ ਨਹੀਂ ਕਹਿਣਾ, ਗਰਭ ਪੋਲਾ ਜਿਹਾ ਬੋਲਣਾ, ਗਰਭ ਗੰਜਨ।
ਗਰਭ ਗੰਜਨ।
ਦੁਸ਼ਟ ਭੰਜਨ।
ਦੁਸ਼ਟ ਭੰਜਨ।
ਮੁਕਤ ਦਾਇਕ ਕਾਮ।
ਮੁਕਤ ਦਾਇਕ ਕਾਮ।
ਦਾਇਕ ਕਾਮ।
ਦਾਇਕ ਕਾਮ।
ਵੱਖਰੇ ਵੱਖਰੇ ਕਰਕੇ ਸ਼ਬਦ ਬੋਲਣੇ। ਆਪ ਰੂਪ।
ਆਪ ਰੂਪ।
ਅਮੀਕ ਅਨ ਉਸਤਤ।
ਅਮੀਕ ਅਨ ਉਸਤਤ।
ਏਕ ਪੁਰਖ ਅਵਧੂਤ।
ਏਕ ਪੁਰਖ ਅਵਧੂਤ।
ਧੱਦਾ ਹਿੰਦੀ ਦੇ ਧੱਦੇ ਵਾਂਗੂ ਭਾਰਾ ਕਰਕੇ ਬੋਲਣਾ, ਹਿੰਦੀ ਦਾ ਸ਼ਬਦ ਆ ਅਵਧੂਤ।
ਅਵਧੂਤ।
ਏਕ ਪੁਰਖ ਅਵਧੂਤ।
ਏਕ ਪੁਰਖ ਅਵਧੂਤ।
ਗਰਭ ਗੰਜਨ।
ਗਰਭ ਗੰਜਨ।
ਸਰਬ ਭੰਜਨ।
ਸਰਬ ਭੰਜਨ।
ਆਦਿ ਰੂਪ ਅਸੂਤ।
ਆਦਿ ਰੂਪ ਅਸੂਤ।
ਅੰਗਹੀਨ।
ਅੰਗਹੀਨ।
ਅਭੰਗ ਅਨਾਤਮ।
ਅਭੰਗ ਅਨਾਤਮ।
ਏਕ ਪੁਰਖ ਅਪਾਰ।
ਏਕ ਪੁਰਖ ਅਪਾਰ।
ਸਰਬ ਲਾਇਕ।
ਸਰਬ ਲਾਇਕ।
ਸਰਬ ਘਾਇਕ।
ਸਰਬ ਘਾਇਕ।
ਸਰਬ ਕੋ ਪ੍ਰਤਿਪਾਰ।
ਸਰਬ ਕੋ ਪ੍ਰਤਿਪਾਰ।
ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ।
ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਭੇਖ।
ਤੇ ਸ਼ਬਦ ਵੱਖਰਾ ਕਰਕੇ ਬੋਲਣਾ, ਸਰਬ ਤੇ ਅਨਭੇਖ।
ਸਰਬ ਤੇ ਅਨਭੇਖ।
ਸਰਬ ਸ਼ਾਸਤਰ ਨਾ ਜਾਣਹੀ
ਸਰਬ ਸ਼ਾਸਤਰ ਨਾ ਜਾਣਹੀ।
ਜਿਹ ਰੂਪ ਰੰਗ ਅਰ ਰੇਖ।
ਜਿਹ ਰੂਪ ਰੰਗ ਅਰ ਰੇਖ।
ਜਿਹ ਨਹੀਂ ਕਹਿਣਾ, ਜਿਹ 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 ਰੂਪ ਰੰਗ ਅਰ ਰੇਖ।
ਜਿਹ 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 ਰੂਪ ਰੰਗ ਅਰ ਰੇਖ।
ਪਰਮ ਵੇਦ ਪੁਰਾਨ ਜਾ ਕਹੇ।
ਪਰਮ ਵੇਦ ਪੁਰਾਨ ਜਾ ਕਹੇ।
ਜਾ ਸ਼ਬਦ ਵੱਖਰਾ ਕਹੇ, ਸ਼ਬਦ ਵੱਖਰਾ ਬੋਲਣਾ। ਪਰਮ ਵੇਦ ਪੁਰਾਨ ਜਾ ਕਹੇ
ਪਰਮ ਵੇਦ ਪੁਰਾਨ ਜਾ ਕਹੇ।
ਨੇਤ ਭਾਖਤ ਨਿਤ
ਨੇਤ ਭਾਖਤ ਨਿਤ।
ਕੋਟ ਸਿਮਰਿਤ।
ਕੋਟ ਸਿਮਰਤ।
ਸੱਸੇ ਤੇ ਟਿੱਪੀ ਆ, ਜ਼ੋਰ ਨਾਲ ਬੋਲਣਾ, ਸਿਮਰਿਤ ਕੋਟ ਸਿਮਰਿਤ
ਸਿਮਰਤ। ਕੋਟ ਸਿਮਰਤ।
ਪੁਰਾਨ ਸ਼ਾਸਤਰ
ਪੁਰਾਨ ਸ਼ਾਸਤਰ।
ਨਾ ਆਵਹੀ ਵਹੁ ਚਿੱਤ।
ਨਾ ਆਵਹੀ ਵਹੁ ਚਿਤ।
ਵਹੁ ਹਾਹੇ ਨੂੰ ਕੜਾ, ਵਹੁ ਚਿੱਤ।
ਵਹੁ ਚਿਤ।